ਪਾਠ ਨੰਬਰ 11, ਦੀਪੂ ਨੇ ਛੁੱਟੀ ਲਈ। ਆਓ ਬੱਚਿਓ, ਇਸ ਸਿੱਖਿਆਦਾਇਕ ਕਹਾਣੀ ਨੂੰ ਪੜ੍ਹੀਏ। ਦੀਪੂ ਤੀਜੀ ਜਮਾਤ ਵਿੱਚ ਪੜ੍ਹਦਾ ਸੀ। ਉਹ ਹਰ ਕੰਮ ਵਿੱਚ ਬਹੁਤ ਵਧੀਆ ਸੀ, ਪਰ ਕੁਝ ਦਿਨਾਂ ਤੋਂ ਜਦੋਂ ਵੀ ਸਕੂਲ ਜਾਣ ਦੀ ਗੱਲ ਹੁੰਦੀ ਤਾਂ ਉਹ ਅਲੱਗ-ਅਲੱਗ ਤਰ੍ਹਾਂ ਦੇ ਬਹਾਨੇ ਬਣਾਉਣ ਲੱਗਦਾ। ਉਸ ਦਾ ਜੀਅ ਕਰਦਾ ਕਿ ਉਹ ਸਾਰਾ ਦਿਨ ਬਸ ਫੋਨ 'ਤੇ ਖੇਡਦਾ ਰਹੇ। ਸਵੇਰੇ ਜਦੋਂ ਉਸ ਦੇ ਮੰਮੀ ਸਕੂਲ ਜਾਣ ਲਈ ਉਠਾਉਂਦੇ ਤਾਂ ਉਹ ਇੱਕੋ ਗੱਲ ਕਹਿੰਦਾ, "ਮੰਮੀ, ਅੱਜ ਮੈਨੂੰ ਛੁੱਟੀ ਲੈ ਦਿਓ।" ਉਸ ਦੇ ਮੰਮੀ ਉਸ ਨੂੰ ਜਵਾਬ ਦਿੰਦੇ, "ਮੈਂ ਅਤੇ ਤੇਰੇ ਪਾਪਾ ਨੇ ਕੰਮ 'ਤੇ ਜਾਣਾ ਹੈ। ਤੇਰੇ ਨਾਲ ਦੇ ਸਾਰੇ ਬੱਚੇ ਸਕੂਲ ਚਲੇ ਜਾਣਗੇ, ਤੂੰ ਖੇਡੇਗਾ ਵੀ ਕਿਸ ਨਾਲ?" ਪਰ ਦੀਪੂ ਨੂੰ ਆਪਣੇ ਮੰਮੀ ਪਾਪਾ ਦੀ ਗੱਲ ਸਮਝ ਨਹੀਂ ਸੀ ਆਉਂਦੀ। ਉਹ ਕਹਿੰਦਾ, "ਮੈਂ ਆਪਣੇ ਆਪ ਖੇਡਦਾ ਰਹਾਂਗਾ, ਪਰ ਤੁਸੀਂ ਮੈਨੂੰ ਸਕੂਲੋਂ ਛੁੱਟੀ ਲੈ ਦਿਓ।" ਦੀਪੂ ਦੀ ਰੋਜ਼-ਰੋਜ਼ ਦੀ ਜਿੱਦ ਤੋਂ ਤੰਗ ਆ ਕੇ ਇੱਕ ਦਿਨ ਦੀਪੂ ਦੀ ਮੰਮੀ ਨੇ ਦੀਪੂ ਨੂੰ ਛੁੱਟੀ ਲੈ ਦਿੱਤੀ ਅਤੇ ਸ਼ਰਤ ਰੱਖੀ ਕਿ ਉਹ ਮੋਬਾਈਲ ਨਾਲ ਨਹੀਂ ਖੇਡੇਗਾ। ਦੀਪੂ ਬਹੁਤ ਖੁਸ਼ ਹੋਇਆ ਕਿ ਅੱਜ ਉਸ ਨੂੰ ਨਾ ਤਾਂ ਸਕੂਲ ਜਾਣਾ ਪਵੇਗਾ, ਨਾ ਹੀ ਪੜ੍ਹਨਾ ਪਵੇਗਾ। ਸਵੇਰੇ ਉੱਠ ਕੇ ਉਹ ਭੱਜਾ-ਭੱਜਾ ਬਾਗ ਵਿੱਚ ਗਿਆ। ਬਾਗ ਵਿੱਚ ਮਧੂਮੱਖੀਆਂ ਫੁੱਲਾਂ 'ਤੇ ਮੰਡਲਾ ਰਹੀਆਂ ਸਨ। ਦੀਪੂ ਨੇ ਇੱਕ ਮੱਖੀ ਨੂੰ ਕਿਹਾ, "ਪਿਆਰੀ ਮੱਖੀ, ਆ ਜਾ ਮੇਰੇ ਨਾਲ ਖੇਡ।" ਮੱਖੀ ਨੇ ਅੱਗੋਂ ਜਵਾਬ ਦਿੱਤਾ, "ਨਾ ਬਈ ਨਾ, ਮੇਰੇ ਕੋਲ ਅਜੇ ਖੇਡਣ ਦਾ ਵਕਤ ਨਹੀਂ, ਮੈਂ ਤਾਂ ਸ਼ਹਿਦ ਇਕੱਠਾ ਕਰਨਾ ਹੈ।" ਇਹ ਕਹਿ ਕੇ ਮਧੂਮੱਖੀ ਆਪਣੇ ਕੰਮ ਲੱਗ ਗਈ। ਫਿਰ ਦੀਪੂ ਦੀ ਨਜ਼ਰ ਆਪਣੇ ਗੁਆਂਢੀਆਂ ਦੇ ਕੁੱਤੇ ਮੋਤੀ 'ਤੇ ਪਈ, ਜਿਹੜਾ ਤੇਜ਼-ਤੇਜ਼ ਭੱਜਿਆ ਜਾ ਰਿਹਾ ਸੀ। ਦੀਪੂ ਨੇ ਮੋਤੀ ਨੂੰ ਕਿਹਾ, "ਆ ਜਾ ਮੋਤੀ, ਆਪਾਂ ਦੋਵੇਂ ਖੇਡੀਏ।" ਅੱਗੋਂ ਮੋਤੀ ਨੇ ਜਵਾਬ ਦਿੱਤਾ, "ਇਹ ਖੇਡਣ ਦਾ ਠੀਕ ਸਮਾਂ ਨਹੀਂ, ਮੈਂ ਤਾਂ ਆਪਣੇ ਮਾਲਕ ਦੇ ਘਰ ਦੀ ਰਖਵਾਲੀ ਕਰਨੀ ਹੈ।" ਇਹ ਕਹਿ ਕੇ ਮੋਤੀ ਅੱਖੋਂ ਓਹਲੇ ਹੋ ਗਿਆ। ਫਿਰ ਦੀਪੂ ਦਾ ਧਿਆਨ ਇੱਕ ਚਿੜੀ ਵੱਲ ਗਿਆ। ਉਹ ਆਪਣੀ ਚੁੰਝ ਵਿੱਚ ਤੀਲਾ ਫੜੀ ਉੱਡਦੀ ਜਾ ਰਹੀ ਸੀ।
ਦੀਪੂ ਨੇ ਚਿੜੀ ਨੂੰ ਕਿਹਾ, "ਆ ਭੈਣੇ ਚਿੜੀਏ, ਆਪਾਂ ਦੋਵੇਂ ਖੇਡੀਏ।" ਚਿੜੀ ਨੇ ਇੱਕਦਮ ਕਿਹਾ, "ਮੈਨੂੰ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ। ਮੈਂ ਸਮੇਂ ਸਿਰ ਆਪਣਾ ਆਲ੍ਹਣਾ ਬਣਾਉਣਾ ਹੈ, ਕਿਉਂਕਿ ਹਰ ਕੰਮ ਸਮੇਂ ਸਿਰ ਕਰਨਾ ਹੀ ਵਧੀਆ ਹੁੰਦਾ ਹੈ।" ਇਹ ਕਹਿ ਕੇ ਚਿੜੀ ਫੁਰਰ ਕਰਕੇ ਉੱਡ ਗਈ। ਦੀਪੂ ਅੱਗੇ ਤੁਰ ਪਿਆ। ਉਸਨੇ ਦੇਖਿਆ, ਕੀੜੀਆਂ ਆਪਣੇ ਮੂੰਹ ਵਿੱਚ ਅਨਾਜ ਦੇ ਦਾਣੇ ਚੁੱਕੀ ਕਤਾਰ ਬੰਨ੍ਹੀ ਜਾ ਰਹੀਆਂ ਸਨ। ਦੀਪੂ ਨੇ ਹੁਣ ਕੀੜੀਆਂ ਦਾ ਤਰਲਾ ਕੀਤਾ, "ਆਜੋ ਨਿੱਕਿਓ ਕੀੜੀਓ, ਕੁਝ ਪਲ ਮੇਰੇ ਨਾਲ ਖੇਡ ਲਵੋ। ਮੇਰਾ ਖੇਡਣ ਨੂੰ ਬੜਾ ਜੀਅ ਕਰ ਰਿਹਾ ਹੈ।" ਕੀੜੀਆਂ ਨੇ ਉੱਤਰ ਦਿੱਤਾ, "ਸਾਡਾ ਇਹ ਭੋਜਨ ਇਕੱਠਾ ਕਰਨ ਦਾ ਸਮਾਂ ਹੈ। ਅਸੀਂ ਸਮੇਂ ਨਾਲ ਵੱਧ ਤੋਂ ਵੱਧ ਭੋਜਨ ਆਪਣੀਆਂ ਖੁੱਡਾਂ ਵਿੱਚ ਇਕੱਠਾ ਕਰਨਾ ਹੈ। ਸਾਨੂੰ ਵਿਹਲ ਕਿੱਥੇ?" ਇਹ ਕਹਿੰਦਿਆਂ ਕੀੜੀਆਂ ਆਪਣੇ ਚਾਲੇ ਤੁਰੀਆਂ ਗਈਆਂ। ਦੀਪੂ ਬਹੁਤ ਉਦਾਸ ਹੋਇਆ। ਕੋਈ ਵੀ ਉਸ ਨਾਲ ਖੇਡਣ ਲਈ ਤਿਆਰ ਨਹੀਂ ਸੀ। ਸਾਰੇ ਆਪਣੇ ਕੰਮੀਂ ਰੁੱਝੇ ਹੋਏ ਸਨ। ਇਕੱਲਾ ਉਹੀ ਵਿਹਲਾ ਸੀ। ਉਹ ਦੁਪਹਿਰ ਤੱਕ ਇਕੱਲਾ ਘੁੰਮਦਾ ਰਿਹਾ। ਦੁਪਹਿਰ ਨੂੰ ਜਦੋਂ ਉਸਦੇ ਮੰਮੀ ਘਰ ਆਏ ਤਾਂ ਦੀਪੂ ਨੇ ਉਹਨਾਂ ਦੇ ਅੰਦਰ ਆਉਣ ਸਾਰ ਕਿਹਾ, "ਮੰਮੀ, ਮੈਨੂੰ ਸਮਝ ਆ ਗਈ ਹੈ ਕਿ ਹਰ ਕੰਮ ਦਾ ਇੱਕ ਸਹੀ ਸਮਾਂ ਹੁੰਦਾ ਹੈ। ਮੈਂ ਹੁਣ ਕਦੇ ਸਿਰਫ਼ ਖੇਡਣ ਲਈ ਛੁੱਟੀ ਨਹੀਂ ਲਵਾਂਗਾ।" ਆਓ ਬੱਚਿਓ, ਅਭਿਆਸ ਕਰਦੇ ਹਾਂ। ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਕਹਾਣੀ ਵਿੱਚ ਦੀਪੂ ਨੂੰ ਕੌਣ-ਕੌਣ ਮਿਲਿਆ? ਕਹਾਣੀ ਵਿੱਚ ਦੀਪੂ ਨੂੰ ਮਧੂਮੱਖੀਆਂ, ਕੁੱਤਾ ਮੋਤੀ, ਚਿੜੀ ਅਤੇ ਕੀੜੀਆਂ ਮਿਲੀਆਂ। ਐੜਾ, ਮਾਤਾ ਜੀ ਨੇ ਦੀਪੂ ਨੂੰ ਛੁੱਟੀ ਲੈ ਕੇ ਖੇਡਣ ਲਈ ਹਾਂ ਕਿਉਂ ਕਰ ਦਿੱਤੀ? ਮਾਤਾ ਜੀ ਨੇ ਦੀਪੂ ਦੀ ਰੋਜ਼-ਰੋਜ਼ ਦੀ ਜਿੱਦ ਤੋਂ ਤੰਗ ਆ ਕੇ ਛੁੱਟੀ ਲੈ ਕੇ ਖੇਡਣ ਲਈ ਹਾਂ ਕਰ ਦਿੱਤੀ। ਈੜੀ, ਕੀੜੀਆਂ ਭੋਜਨ ਕਿਉਂ ਇਕੱਠਾ ਕਰ ਰਹੀਆਂ ਸਨ? ਕੀੜੀਆਂ ਭੋਜਨ ਆਉਣ ਵਾਲੇ ਸਮੇਂ ਵਿੱਚ ਵਰਤਣ ਲਈ ਇਕੱਠਾ ਕਰ ਰਹੀਆਂ ਸਨ। ਸੱਸਾ, ਹਰ ਕੰਮ ਸਮੇਂ ਸਿਰ ਕਰਨਾ ਹੀ ਵਧੀਆ ਹੁੰਦਾ ਹੈ, ਇਹ ਕਿਸ ਨੇ ਅਤੇ ਕਿਉਂ ਕਿਹਾ? ਇਹ ਸ਼ਬਦ ਦੀਪੂ ਨੇ ਮੰਮੀ ਨੂੰ ਕਹੇ, ਕਿਉਂਕਿ ਸਾਰੇ ਲੋਕ ਕੰਮੀਂ ਰੁੱਝੇ ਹੋਣ ਕਰਕੇ ਉਸ ਨਾਲ ਕੋਈ ਖੇਡਣ ਲਈ ਤਿਆਰ ਨਹੀਂ ਸੀ ਤੇ ਉਹ ਇਕੱਲਾ ਰਹਿ ਕੇ ਉਦਾਸ ਹੋ ਗਿਆ ਸੀ।
ਨੰਬਰ 2, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਢੁਕਵੇਂ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਮਧੂਮੱਖੀਆਂ ਫੁੱਲਾਂ ਤੇ ਡੈਸ਼ ਰਹੀਆਂ ਸਨ। ਮੰਡਲਾ। ਐੜਾ, ਚਿੜੀ ਆਪਣਾ ਡੈਸ਼ ਬਣਾ ਰਹੀ ਸੀ। ਆਲ੍ਹਣਾ। ਈੜੀ, ਦੀਪੂ ਨੇ ਕੀੜੀਆਂ ਦਾ ਡੈਸ਼ ਕੀਤਾ। ਤਰਲਾ। ਨੰਬਰ 3, ਹੇਠਾਂ ਦਿੱਤੇ ਸ਼ਬਦਾਂ ਦੇ ਵਚਨ ਬਦਲ ਕੇ ਵਾਕਾਂ ਵਿੱਚ ਵਰਤੋ। ਚਿੜੀ ਦਾ ਬਹੁਵਚਨ ਚਿੜੀਆਂ। ਚਿੜੀਆਂ ਉੱਡ ਰਹੀਆਂ ਹਨ। ਕੀੜੀ, ਕੀੜੀਆਂ। ਕੀੜੀਆਂ ਭੋਜਨ ਇਕੱਠਾ ਕਰ ਰਹੀਆਂ ਸਨ। ਮੱਖੀ, ਮੱਖੀਆਂ। ਮੱਖੀਆਂ ਤੋਂ ਭੋਜਨ ਨੂੰ ਢੱਕ ਕੇ ਰੱਖਣਾ ਚਾਹੀਦਾ ਹੈ। ਤਿਤਲੀ, ਤਿਤਲੀਆਂ। ਤਿਤਲੀਆਂ ਫੁੱਲਾਂ ਤੇ ਮੰਡਲਾ ਰਹੀਆਂ ਸਨ। ਨੰਬਰ 4, ਹੇਠਾਂ ਦਿੱਤੇ ਖਾਨਿਆਂ ਵਿੱਚੋਂ ਸ਼ਬਦ ਲੱਭੋ ਅਤੇ ਲਿਖੋ। ਝਾਕੀ, ਚਿੜੀ, ਸ਼ਹਿਦ, ਆਲ੍ਹਣਾ, ਕੀਮਤੀ, ਕੀੜੀ, ਜਿੱਦ, ਤੀਜੀ, ਕੰਮ, ਝਾੜੀ, ਦਮ, ਜੀ। ਨੰਬਰ 5, ਛੁੱਟੀ ਵਾਲੇ ਦਿਨ ਤੁਸੀਂ ਕੀ ਕੀ ਕਰਦੇ ਹੋ? ਇਹਨਾਂ ਕੰਮਾਂ ਦੀ ਇੱਕ ਸੂਚੀ ਬਣਾ ਕੇ ਲਿਖੋ, ਜਿਵੇਂ ਖੇਡਣਾ, ਕਿਤਾਬ ਪੜ੍ਹਨਾ, ਆਰਾਮ ਕਰਨਾ, ਟੀਵੀ ਦੇਖਣਾ, ਸਫਾਈ ਕਰਨਾ, ਗੁਰਦੁਆਰੇ ਜਾਣਾ, ਸੰਗੀਤ ਸੁਣਨਾ, ਕਸਰਤ ਕਰਨਾ, ਖਾਣਾ ਬਣਾਉਣਾ, ਡਰਾਇੰਗ ਕਰਨਾ, ਘੁੰਮਣਾ, ਬਾਗਬਾਨੀ, ਕਹਾਣੀਆਂ ਸੁਣਨਾ, ਦੋਸਤਾਂ ਨਾਲ ਸਮਾਂ ਬਿਤਾਉਣਾ, ਸਮਾਜ ਸੇਵਾ, ਮਾਤਾ ਪਿਤਾ ਦੇ ਕੰਮ ਵਿੱਚ ਹੱਥ ਵਟਾਉਣਾ, ਕੋਈ ਨਵਾਂ ਹੁਨਰ ਸਿੱਖਣਾ, ਪਾਲਤੂ ਜਾਨਵਰਾਂ ਦੀ ਦੇਖਭਾਲ, ਬਾਜ਼ਾਰ ਤੋਂ ਸਮਾਨ ਖਰੀਦਣਾ, ਪਾਰਕ ਜਾਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।